ਅੱਜ ਦੀ ਵੀਡੀਓ ਅਸੀਂ ਸਪੈਸ਼ਲ ਲੈ ਕੇ ਆਏ ਹਾਂ ਅੱਜ ਕੱਲ੍ਹ ਦੀਆਂ ਨੌਜਵਾਨ ਲੜਕੀਆਂ ਵਾਸਤੇ, ਜਿਨ੍ਹਾਂ ਦੇ ਹਾਲੇ ਵਿਆਹ ਹੋਣੇ ਆ ਜਾਂ ਵਿਆਹ ਹੋ ਚੁੱਕੇ ਆ। ਉਹਨਾਂ ਨੂੰ ਸਾਗ ਦੇ ਨਾ ਤਾਂ ਉਹ ਲਾਈਕ ਕਰਦੀਆਂ ਸਾਗ ਖਾਣਾ ਤੇ ਨਾ ਸਾਗ ਬਣਾਉਣਾ ਉਹਨਾਂ ਨੂੰ ਪਤਾ। ਅਸੀਂ ਸਪੈਸ਼ਲ ਵੀਡੀਓ ਉਹਨਾਂ ਵਾਸਤੇ ਲੈ ਕੇ ਆਏ ਆ ਤਾਂ ਜੋ ਆਪਣਾ ਪੰਜਾਬੀ ਕਲਚਰ, ਪੰਜਾਬੀ ਖਾਣਾ ਅੱਗੇ ਦੀ ਅੱਗੇ ਪੀੜ੍ਹੀ ਦਰ ਪੀੜ੍ਹੀ ਪ੍ਰਮੋਟ ਹੋ ਸਕੇ। ਉਹ ਸਿੱਖਣਗੀਆਂ, ਆਪਣੇ ਘਰ ਵਾਲਿਆਂ ਨੂੰ ਖਿਲਾਉਣਗੀਆਂ, ਆਪਣੇ ਬੱਚਿਆਂ ਨੂੰ ਖਿਲਾਉਣਗੀਆਂ। ਉਹਨਾਂ ਨੂੰ ਪੰਜਾਬੀ ਖਾਣੇ ਵਾਸਤੇ ਸਾਗ ਔਰ ਮੱਕੀ ਦੀ ਰੋਟੀ ਬਾਰੇ ਪਤਾ ਲੱਗੇਗਾ। ਮੱਕੀ ਦੀ ਰੋਟੀ ਤਾਂ ਚਲੋ ਕੁੜੀਆਂ ਅੱਜ ਕੱਲ੍ਹ ਹੱਥਾਂ ਨਾਲ ਨਹੀਂ ਕਰਦੀਆਂ, ਲਿਫਾਫਾ ਰੱਖ ਕੇ ਬਣਾ ਲੈਂਦੀਆਂ, ਪਰ ਸਾਗ ਨਹੀਂ ਉਹਨਾਂ ਨੂੰ ਬਣਾਉਣਾ ਆਉਂਦਾ। ਔਰ ਸਾਗ ਦਾ ਪ੍ਰੋਸੈਸ ਵੀ ਲੰਬਾ ਆ, ਇਸ ਕਰਕੇ ਫਿਰ ਉਹ ਐਡਾ ਝੰਜਟ 'ਚ ਪੈਣਾ ਹੀ ਨਹੀਂ ਚਾਹੁੰਦੀਆਂ। ਅਤੇ ਦੂਸਰੀ ਗੱਲ ਹੈ ਕਿ ਜਿਹੜਾ ਸਾਗ ਹੈ, ਅੱਗੇ ਪਹਿਲਾਂ ਪੁਰਾਣੇ ਹਿਸਾਬ ਨਾਲ ਬਣਦਾ ਹੁੰਦਾ ਸੀ ਮਿੱਟੀ ਦੀਆਂ ਤੌੜੀਆਂ 'ਚ। ਹੁਣ ਉਹ ਸਿਸਟਮ ਨਹੀਂ ਰਿਹਾ, ਚੁੱਲ੍ਹਿਆਂ ਦੀ ਜਗ੍ਹਾ ਗੈਸਾਂ ਨੇ ਲੈ ਲਈ ਹੈ ਅਤੇ ਹੁਣ ਬਣਦਾ ਸਾਗ ਕੁੱਕਰ ਵਿੱਚ। ਅਸੀਂ ਵੈਸੇ ਕੁੱਕਰ 'ਚ ਸਾਗ ਬਣਾਵਾਂਗੇ, ਪਰ ਤੁਹਾਨੂੰ ਹੂਬਹੂ ਉਹਨਾਂ ਵਾਸਤੇ ਦੱਸਾਂਗੇ ਕਿ ਕਿੱਦਾਂ ਬਣਦਾ ਅਤੇ ਕਿਹੋ ਜਿਹਾ ਬਣਾਉਣਾ, ਅਤੇ ਤੁਹਾਨੂੰ ਸਾਰਾ ਵੀਡੀਓ ਵਿੱਚ ਦੇਖ ਕੇ ਪਤਾ ਚੱਲੇਗਾ। ਆਹ ਚੌਲਾਈ ਹੈਗੀ ਹੈ ਤੇ ਇਹ ਸਰ੍ਹੋਂ ਤੇ ਆਪਣਾ ਹੈਗਾ ਜੀ ਬਾਥੂ। ਤਿੰਨ ਚੀਜ਼ਾਂ ਆਪਾਂ ਤੋੜ ਲਈਆਂ ਤੇ ਪਾਲਕ ਘਰੇ ਹੈ ਨਹੀਂ, ਪਾਲਕ ਆਪਾਂ ਬਾਜ਼ਾਰੋਂ ਲਿਆਵਾਂਗੇ। ਇਹਨੂੰ ਅਸੀਂ ਤੋੜ ਕੇ ਸਾਰਾ ਰੱਖ ਲਿਆ ਤੇ ਇਹਨੂੰ ਸਫਾਈ ਕਰ ਲਈ ਇਹਦੀ। ਆਹ ਦੇਖੋ, ਸਾਗ ਅਸੀਂ ਸਾਰਾ ਤੋੜ ਕੇ ਇਸ ਲਿਫਾਫੇ 'ਚ ਪਾ ਲਿਆ। ਹੁਣ ਇਹਨੂੰ ਤਿੰਨ ਚਾਰ ਪਾਣੀਆਂ ਦੇ ਵਿੱਚ ਧੋਵਾਂਗੇ ਚੰਗੀ ਤਰ੍ਹਾਂ, ਉਹ ਤੋਂ ਬਾਅਦ ਫਿਰ ਇਹਨੂੰ ਕੱਟਾਂਗੇ। ਲਓ ਜੀ, ਸਾਗ ਨੂੰ ਚੰਗੀ ਤਰ੍ਹਾਂ ਤਿੰਨ ਚਾਰ ਪਾਣੀਆਂ 'ਚ ਹੀ ਕੱਢ ਲਿਆ, ਸਾਫ਼ ਪਾਣੀ ਵਿੱਚ ਦੀ ਧੋ ਲਿਆ ਚੰਗੀ ਤਰ੍ਹਾਂ ਮਲ ਮਲ ਕੇ, ਤਾਂ ਜੋ ਇਹਦਾ ਮਿੱਟੀ ਘੱਟਾ ਜਿਹੜਾ ਹੈਗਾ ਉਹ ਬਾਹਰ ਨਿਕਲ ਜਾਵੇ। ਨਾਲੇ ਇਹ ਸਾਗ ਜਿਹੜਾ ਹੈਗਾ ਇਹ ਸੀਜ਼ਨਲ ਨਹੀਂ ਹੈਗਾ, ਕਹਿਣ ਦਾ ਮਤਲਬ ਸਿਆਲੂ ਸਿਆਲੂ ਮੌਸਮ ਦਾ ਨਹੀਂ ਹੈਗਾ, ਇਹ ਗਰਮੀਆਂ ਦੇ ਵੇਲੇ ਦਾ ਆ। ਅਤੇ ਇਹਦੀ ਰੇਸ਼ੋ ਵੀ ਹੋਰ ਹੁੰਦੀ ਹੈ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਦੋ ਹਿੱਸੇ 'ਚ ਸਰ੍ਹੋਂ ਲੈਣੀ ਪੈਂਦੀ ਹੈ, ਇੱਕ ਹਿੱਸਾ ਚੌਲਾਈ ਅਤੇ ਅੱਧਾ ਅੱਧਾ ਹਿੱਸਾ ਪਾਲਕ ਔਰ ਬਾਥੂ ਦਾ ਲੈਣਾ ਪੈਂਦਾ। ਇਹਨੂੰ ਫਿਰ ਬਰੀਕ ਬਰੀਕ ਕੱਟ ਲਵਾਂਗੇ। ਇਹ ਗੈਸ ਦੇ ਉੱਤੇ ਆਪਾਂ ਪਾਣੀ ਰੱਖ ਲਿਆ, ਕਰੀਬ ਅੱਧਾ ਕੁੱਕਰ ਆ। ਇਹ ਜਦ ਤੇ ਪਾਣੀ ਰਿੱਝਦਾ, ਨਾਲ ਨਾਲ ਸਾਗ ਦੀ ਕਟਾਈ ਕਰ ਲਵਾਂਗੇ। ਇਸ ਤਰ੍ਹਾਂ ਕਰਦ ਦੇ ਨਾਲ ਬਰੀਕ ਬਰੀਕ ਕੱਟ ਲਵਾਂਗੇ।
ਪਾਣੀ ਰਿੱਝਣ ਲੱਗ ਪਿਆ। ਆਪਾਂ ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਕੱਟੀ ਜਾਵਾਂਗੇ ਤੇ ਪਾਈ ਜਾਵਾਂਗੇ। ਇਹਦੇ ਵਿੱਚ ਇੱਕ ਚਮਚ ਹਰੀ ਮਿਰਚ ਪੀਸੀ ਹੋਈ, ਅਦਰਕ ਦੀ ਛੋਟੀ ਗੱਠੀ ਇੱਕ ਤੇ ਲਸਣ ਦੀਆਂ ਪੰਜ ਸੱਤ ਕਲੀਆਂ ਤੇ ਲੂਣ ਦਾ ਇੱਕ ਚਮਚ ਪਾਵਾਂਗੇ। ਇਹ ਆਪਾਂ ਪਾ ਲੈਣਾ ਪਹਿਲਾਂ, ਬਾਅਦ ਦੇ ਵਿੱਚ ਜਦੋਂ ਰਿੱਝ ਗਿਆ ਸਾਗ, ਆਲਣ ਵਗੈਰਾ ਪਾ ਲਿਆ ਤੇ ਫਿਰ ਜਦੋਂ ਤੜਕਾ ਲਾਉਣ ਲੱਗਾਂਗੇ ਆਪਾਂ ਚੈੱਕ ਕਰਕੇ ਫਿਰ ਲੋੜ ਮੁਤਾਬਕ ਬਾਕੀ ਫਿਰ ਲਸਣ ਅਦਰਕ ਜੋ ਵੀ ਪਾਉਣਾ ਆਪਾਂ ਪਾ ਲਵਾਂਗੇ। ਇਹਦੇ ਨਾਲ ਇੱਦਾਂ ਹੁੰਦਾ ਕਿ ਜਿਹੜਾ ਫਲੇਵਰ ਆ ਸਾਗ ਦੇ ਵਿੱਚ ਰਚ ਜਾਂਦਾ। ਤੇ ਦੂਸਰੀ ਗੱਲ, ਜੇ ਚੌਲਾਈ ਜ਼ਿਆਦਾ ਯੂਜ਼ ਕਰਨੀ ਆ, ਥੋੜ੍ਹਾ ਜਿਹਾ ਮਿੱਠੇ ਦਾ ਟੁਕੜਾ ਇੱਕ ਪਾ ਲੈਣਾ, ਪਰ ਅਸੀਂ ਨਹੀਂ ਪਾਵਾਂਗੇ ਕਿਉਂਕਿ ਅਸੀਂ ਤਾਂ ਸਾਡੇ ਕੋਲ ਤਾਂ ਸਰ੍ਹੋਂ ਦੀ ਸਾਗ ਜ਼ਿਆਦਾ ਸੀਗਾ, ਚੌਲਾਈ ਸਾਡੇ ਕੋਲ ਬਹੁਤ ਥੋੜ੍ਹੀ ਸੀ। ਅਸੀਂ ਇੱਕ ਹਿੱਸਾ ਚੌਲਾਈ ਪਾਈ ਆ, ਦੋ ਹਿੱਸੇ ਸਰ੍ਹੋਂ ਅਤੇ ਦੋ ਹਿੱਸੇ ਪਾਏ ਅੱਧ ਅੱਧਾ ਅੱਧਾ ਜਾਣੀ ਇੱਕ ਹਿੱਸਾ ਉਹ ਅਸੀਂ ਬਾਥੂ ਅਤੇ ਪਾਲਕ ਪਾਈ। ਇਸ ਤਰ੍ਹਾਂ ਨਾਲ ਨਾਲ ਪਾਈ ਜਾਵਾਂਗੇ। ਲਓ ਜੀ, ਇੱਕ ਚਮਚ ਪੀਸੀਆਂ ਹੋਈਆਂ ਮਿਰਚਾਂ ਪਾਵਾਂਗੇ, ਲੂਣ ਦਾ ਇੱਕ ਚਮਚ, ਅਦਰਕ ਤੇ ਲਸਣ ਛੇ ਕੁ ਕਲੀਆਂ ਲਸਣ ਦੀਆਂ ਤੇ ਅਦਰਕ ਦੀ ਛੋਟੀ ਗੱਠੀ ਕੱਟ ਕੇ ਤੇ ਵਿੱਚ ਪਾ ਲਈਏ। ਤੇ ਹੁਣ ਸਾਰਾ ਸਾਗ ਸਾਡਾ ਪੈ ਗਿਆ ਤੇ ਹੁਣ ਇਹਨੂੰ ਢੱਕਣ ਲਾ ਕੇ ਤੇ ਬੰਦ ਕਰ ਦਿਆਂਗੇ ਤੇ ਗੈਸ ਨੂੰ ਬਿਲਕੁਲ ਸਲੋ ਤੇ ਲੈ ਜਾਂਗੇ, ਮੀਡੀਅਮ ਤੋਂ ਵੀ ਘੱਟ, ਤੇ ਇੱਕ ਘੰਟਾ ਇਹਨੂੰ ਰਿੰਨਾਂਗੇ। ਸੀਟੀਆਂ ਨਹੀਂ ਗਿਣਨੀਆਂ, ਸੀਟੀਆਂ ਜਿੰਨੀਆਂ ਮਰਜ਼ੀ ਵੱਜੀ ਜਾਣ। ਸਲੋ ਗੈਸ ਦੇ ਉੱਤੇ ਇੱਕ ਘੰਟਾ ਰਿੰਨਾਂਗੇ ਇਹਨੂੰ। ਇਹਦੇ ਵਿੱਚ ਅਲਣ ਪਾਵਾਂਗੇ। ਲਓ ਜੀ, ਹੁਣ ਇਹਦੇ ਵਿੱਚ ਕਰੀਬ ਅਸੀਂ ਤਿੰਨ ਚਾਰ ਮੁੱਠਾਂ ਮੱਕੀ ਦਾ ਆਟਾ ਪਾ ਲਿਆ। ਹੁਣ ਆਪਾਂ ਇਹਦੇ ਨਾਲ ਇਹਨੂੰ ਬਲੈਂਡ ਕਰ ਦਿੱਤਾ, ਬਿਲਕੁਲ ਪੇਸਟ ਟਾਈਪ ਬਣ ਗਿਆ। ਤੇ ਹੁਣ ਆਪਾਂ ਇਹਨੂੰ ਤੜਕੇ ਦੀ ਤਿਆਰੀ ਕਰਦੇ ਹਾਂ। ਲਓ ਜੀ, ਤੜਕਾ ਲਾਤਾ ਆਪਾਂ, ਆਪਣੀ ਮਰਜ਼ੀ ਨਾਲ ਤੁਸੀਂ ਕਰ ਸਕਦੇ। ਅਸੀਂ ਪਿਆਜ਼ ਦੀਆਂ ਭੂਕਾਂ ਪਾਈਆਂ ਵਿੱਚ, ਬਾਕੀ ਟੇਸਟ ਮੁਤਾਬਕ ਤੁਸੀਂ ਹੁਣ ਮਿਰਚ ਤੇ ਲੂਣ ਆਪ ਚੈੱਕ ਕਰ ਲੈਣਾ। ਤੇ ਆਪਣਾ ਸਾਗ ਹੋ ਗਿਆ ਬਣ ਕੇ ਤਿਆਰ। ਹੁਣ ਮੱਖਣ ਪਾ ਕੇ ਜਾਂ ਦੇਸੀ ਘਿਓ ਪਾ ਕੇ ਤੇ ਤੁਸੀਂ ਸਰਵ ਕਰੋ। ਤੇ ਇੱਧਰ ਨਾਲ ਨਾਲ ਸਾਡੀ ਮੱਕੀ ਦੀ ਰੋਟੀ ਬਣ ਰਹੀ ਹੈ। ਇੱਧਰ ਅਮਰੀਕਾ ਦੇ ਵਿੱਚ ਚਿੱਟੀ ਮੱਕੀ ਹੁੰਦੀ ਆ, ਪੀਲੀ ਨਹੀਂ ਹੁੰਦੀ। ਆ ਦੇਖੋ, ਇਸ ਤਰ੍ਹਾਂ। ਲਓ ਜੀ, ਇੱਦਾਂ ਤਿਆਰ ਹੁੰਦਾ ਫਿਰ ਇਹਦਾ ਆਟਾ। ਪੇੜਾ ਬਣਾਉਣਾ ਤੁਸੀਂ ਇੱਦਾਂ ਪਾਣੀ ਲਾਉਣਾ ਪੈਂਦਾ, ਪਾਣੀ ਲਾਉਣਾ ਪੈਂਦਾ, ਪਾਣੀ ਲਾ ਕੇ ਇੱਦਾਂ ਪੇੜਾ ਬਣਾਉਣਾ। ਇਹ ਤੁਹਾਨੂੰ ਤਰੀਕਾ ਦੱਸਦੇ ਆ, ਇਹ ਪੁਰਾਣਾ ਤਰੀਕਾ ਆ ਮੱਕੀ ਦਾ ਰੋਟੀ ਬਣਾਉਣ ਦਾ। ਆਹ ਦੇਖੋ, ਇੱਦਾਂ ਕੋਈ ਲਿਫਾਫਾ ਨਹੀਂ ਵਰਤਿਆ। ਲਓ ਜੀ, ਰੋਟੀ ਬਣ ਕੇ ਹੋ ਗਈ ਤਿਆਰ। ਆ ਦੇਖੋ, ਤੇ ਆਹ ਆਟਾ ਯੂਜ਼ ਕੀਤਾ ਸੀ, ਚਿੱਟੀ ਮੱਕੀ ਦਾ ਆਟਾ। ਅਗਲੀ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜੇ ਵੀਡੀਓ ਚੰਗੀ ਲੱਗੀ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।